ਇਹ ਦੋਸਤੋ ਦੋ ਤੋਂ ਢਾਈ ਕਰੋੜ ਦੀ ਇਹ ਮਸ਼ੀਨ ਆ, ਸਾਢੇ ਤਿੰਨ ਕਰੋੜ ਦੀ।
ਸਾਢੇ ਤਿੰਨ ਕਰੋੜ ਦੀ, ਸਾਢੇ ਤਿੰਨ ਕਰੋੜ ਦੀ।
ਹਾਂ, ਇਹ ਡੇਢ ਕਰੋੜ ਰੁਪਏ ਦਾ ਟਰੈਕਟਰ ਆ ਇੰਡੀਆ ਆਣ ਕੇ। ਇਸ ਟਾਈਮ ਇੰਡੀਆ 'ਚ ਖਲੋਤਾ ਤੇ ਇੰਡੀਆ ਦੇ ਹਿਸਾਬ ਨਾਲ ਆਪਾਂ ਪੈਸਿਆਂ ਦੀ ਗੱਲ ਕਰਾਂਗੇ। ਇਹ ਇਹ ਜਿਹੜੀ ਦੇਸੀ ਮਸ਼ੀਨ ਆ, ਇਹ ਉਹ ਆ। ਇੱਕ ਉੱਥੇ ਤੁਹਾਨੂੰ ਹਾਈਡ੍ਰੋਲਿਕ ਮਸ਼ੀਨ ਫਾਰਮ ਤੇ ਪਈ ਵਿਖਾਈ ਸੀ ਆਲੂ ਪੁੱਟਣ ਵਾਲੀ, ਇੱਕ ਇਹ ਆ। ਇਹ ਛੋਟੇ ਮੋਟੇ ਜਿਹੜੇ ਪੰਜ ਸੱਤ ਏਕੜ ਦੇ ਜਿਹੜੇ ਇਹਨਾਂ ਦੇ ਖੇਤ ਆ ਨਾ, ਉਹਨਾਂ ਦੇ ਵਿੱਚ ਇਸ ਤਰੀਕੇ ਨਾਲ ਆਲੂ ਪੁੱਟਦੀ। ਇੱਧਰ ਪਿੱਛੇ ਆ ਜਾਓ। ਇਹ ਵੇਖੋ ਪਨੀਰੀ ਕਿੱਡੀ ਜਾਨਦਾਰ ਤੇ ਵਧੀਆ ਤਿਆਰ ਹੋਈ ਆ। ਇਹ ਜ਼ਮੀਨ ਦੇ ਵਿੱਚ ਨਮੀ ਜ਼ਿਆਦੀ ਆ ਤੇ ਠੰਡਕ ਵਾਲੀ ਜ਼ਮੀਨ ਆ, ਤਦ ਕਰਕੇ ਇੱਥੇ ਜਿਸ ਤਰੀਕੇ ਨਾਲ ਇਹਨਾਂ ਦਿਨਾਂ 'ਚ ਪਨੀਰੀ ਤਿਆਰ ਹੋਈ ਆ, ਝੋਨਾ ਵੀ ਇਸੇ ਤਰੀਕੇ ਨਾਲ ਹੁੰਦਾ ਆ। ਅੱਜ ਤਿੰਨ ਤਰੀਕ ਆ ਅਪ੍ਰੈਲ ਮਹੀਨੇ ਦੀ ਦੋ ਹਜ਼ਾਰ ਪੱਚੀ ਦੀ, ਤੇ ਇਹ ਵੇਖੋ ਜ਼ੂਮ ਕਰਾ ਕੇ, ਇਹ ਇਹਨਾਂ ਨੇ ਝੋਨਾ ਜਿਹੜਾ ਸਾਡਾ ਅਜੇ ਢਾਈ ਮਹੀਨੇ ਨੂੰ ਲੱਗਣਾ ਹੈ, ਇਹਨਾਂ ਦਾ ਹੁਣੇ ਇਹ ਲੱਗਣਾ ਸ਼ੁਰੂ ਹੋਇਆ। ਉਧਰ ਨੂੰ ਮਾਰੋ ਜ਼ੂਮ ਕਰੋ, ਉਹ ਸਾਰੀ ਲੇਬਰ ਇਹਨਾਂ ਦੀ ਲੱਗੀ ਹੈ, ਝੋਨਾ ਦੂਰ ਦੂਰ ਲੱਗ ਰਿਹਾ। ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਰਣਬੀਰ ਸਿੰਘ ਸੋਨੂ। ਅਸੀਂ ਆਏ ਹੋਏ ਆ ਇੱਥੇ ਯੂਪੀ ਦੇ ਵਿੱਚ ਆਪਣੇ ਭੂਆ ਜੀ ਕੋਲ। ਇਹ ਮੇਰੇ ਭੂਆ ਜੀ ਦਾ ਬੇਟਾ ਹੈ ਸਰਦਾਰ ਧਰਮਵੀਰ ਸਿੰਘ, ਤੇ ਇਹ ਇੱਥੇ ਇਹਨਾਂ ਦੇ ਖੇਤਾਂ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਆ ਵੀ ਜਿਸ ਤਰੀਕੇ ਦੀ ਟੈਕਨੀਕ ਦੀ ਖੇਤੀ ਹੁੰਦੀ ਹੈ। ਪਹਿਲਾਂ ਇੱਥੇ ਗੰਨਾ ਲਾਉਂਦੇ ਸੀਗੇ, ਪਰ ਗੰਨੇ ਨਾਲੋਂ ਇਹਨਾਂ ਨੇ ਟੈਕਨੋਲੋਜੀ ਅਪਣਾਈ ਆ, ਇੱਕ ਕੰਪਨੀ ਦੇ ਨਾਲ ਟਾਈ ਅਪ ਕੀਤਾ ਵਾ ਜਿਹਨੂੰ ਇਹ ਆਲੂ ਪ੍ਰੋਵਾਈਡ ਕਰਦੇ ਆ। ਤੇ ਆਲੂ ਦੀ ਆ ਖੇਤੀ ਆ, ਦੇਖੋ ਤੁਸੀਂ ਆਲੂ ਪੁੱਟ ਰਹੇ ਆ ਖੇਤਾਂ ਦੇ ਵਿੱਚ। ਤੇ ਇਹ ਕਹਿੰਦੇ ਆ ਵੀ ਇਹ ਆਲੂ ਹੁਣ ਸਾਡਾ ਲੇਟ ਹੋ ਗਿਆ ਵਾ, ਪੰਜਾਬ ਦੇ ਮੁਤਾਬਕ ਇਹ ਬਹੁਤ ਜ਼ਿਆਦਾ ਝਾੜ ਵਾਲਾ ਆਲੂ ਆ ਜਿਹੜਾ ਪੈਲੀ ਦੇ ਵਿੱਚ ਪੁੱਟ ਰਹੇ ਨੇ, ਪਰ ਇਹ ਕਹਿੰਦੇ ਆ ਵੀ ਇਹ ਲੇਟ ਵਾ, ਇਹ ਸਾਡੇ ਮੁਤਾਬਕ ਇਹਦਾ ਕੋਈ ਝਾੜ ਨਹੀਂਗਾ।
ਥੋੜਾ ਲੇਟ ਆਲੂ ਤਾਂ ਤਾਂ ਛੁੱਟ ਉਹ ਨਹੀਂ ਤਾਂ ਬਹੁਤ ਤਕੜਾ ਆਲੂ ਹੁੰਦਾ ਜੀ ਲੇਟ ਕਰਕੇ ਥੋੜਾ ਲੇਟ ਸੀ ਨਾ
ਹਾਂ, ਇਹ ਇਹਨੂੰ ਕਹਿੰਦੇ ਆ ਵੀ ਇਹ ਆਲੂ ਪਛੇਤਾ ਵਾ, ਇਹ ਆਲੂ ਨੂੰ ਛੋਟਾ ਸਮ ਗਿਣਦੇ ਆ।
ਤਾਂ ਕਰਕੇ ਛੁੱਟਾ ਜਾਵੇ।
ਤੇ ਇਹ ਵੇਖੋ ਵੀ ਆਲੂ ਇਹ ਛੇ ਇੰਚੀਆਂ ਆਲੂ ਆ, ਇਹ ਛੇ ਇੰਚੀਆਂ ਆਲੂ ਆ, ਤੇ ਇਹ ਮੇਰੇ ਹੱਥ ਤੇ ਅੱਧਾ ਕਿਲੋ ਦਾ ਆਲੂ ਆ। ਪਰ ਇਹ ਸਾਡੇ ਧਰਮਵੀਰ ਹੋਣੀ ਕਹਿੰਦੇ ਆ ਵੀ ਇਹ ਇਹਨੂੰ ਇਹਨੂੰ ਖੇਤੀ ਨਹੀਂ ਮੰਨਦੇ। ਇਹ ਕਹਿੰਦੇ ਆ ਵੀ ਇਹ ਪਛੇਤਾ ਵਾ, ਇਹਦਾ ਕੋਈ ਝਾੜ ਨਹੀਂਗਾ, ਇਹ ਛੋਟਾ ਆ। ਕਿਲੋ ਕਿਲੋ ਦਾ ਆਲੂ ਹੁੰਦਾ ਆ ਇਹਨਾਂ ਦਾ, ਇੱਕ ਇੱਕ ਕਿਲੋ ਦਾ ਆਲੂ। ਇਸ ਤਰ੍ਹਾਂ ਦੀ ਖੇਤੀ ਆ। ਤੇ ਆਪਾਂ ਤੇ ਇਹਨੂੰ ਕਹਿੰਦੇ ਆ ਵੀ ਬਹੁਤ ਜ਼ਿਆਦਾ ਕੁਆਂਟੀਟੀ ਵਧੀਆ, ਪਰ ਇਹ ਇਹਨੂੰ ਜ਼ੀਰੋ ਸਮਝਦੇ, ਕਹਿੰਦੇ ਵੀ ਪਛੇਤਾ ਵਾ, ਇਹ ਇੰਨਾ ਝਾੜ ਨਹੀਂ ਨਿਕਲਿਆ। ਜਿਹੜਾ ਝਾੜ ਸੀ ਅਸੀਂ ਇੱਕ ਮਹੀਨਾ ਪਹਿਲਾਂ ਪੁੱਟ ਚੁੱਕੇ ਆ। ਤਾਂ ਹੁਣ ਇਸ ਆਲੂ ਦੀ ਖੇਤੀ ਦੇ ਵਿੱਚ ਇਹਨਾਂ ਨੇ ਅੱਗੇ ਲਾਉਣਾ ਹੈ ਝੋਨਾ। ਹੁਣ ਅੱਜ ਦੋ ਹਜ਼ਾਰ ਪੱਚੀ ਦੀ ਅਪ੍ਰੈਲ ਮਹੀਨੇ ਦੀ ਤਿੰਨ ਤਰੀਕ ਆ, ਤੇ ਆਹ ਧੁੱਪ ਦੇ ਨਾਲ ਇਧਰੋਂ ਨਾ ਪਨੀਰੀ ਕੁਛ ਤੁਹਾਨੂੰ ਏਡੀ ਵਧੀਆ ਨਹੀਂ ਦਿਖੇਗੀ। ਇਹ ਇਹਨਾਂ ਨੇ ਆ ਜਿਹੜੇ ਉੱਪਰ ਪਾਈਪ ਲਾਏ ਆ, ਇਹਦੇ ਉੱਪਰ ਇਹ ਸਿਆਲ ਦੇ ਵਿੱਚ ਹੀ ਪਨੀਰੀ ਬੀਜ ਦਿੰਦੇ ਆ ਝੋਨੇ ਦੀ, ਤੇ ਉੱਪਰੋਂ ਇਹਨੂੰ ਪੋਲੀਥੀਨ ਢੱਕਦੇ ਆ, ਜਿਸ ਤਰ੍ਹਾਂ ਆਪਾਂ ਸਬਜ਼ੀ ਦਾ ਕੰਮ ਕਰਦੇ ਨਾ ਨੈਟ ਫਾਰਮਿੰਗ ਦਾ, ਉਹਦੇ ਵਰਗੂ ਇਹਨੂੰ ਢੱਕ ਦਿੰਦੇ ਆ। ਇਹ ਵੇਖੋ ਪਨੀਰੀ ਕਿੱਡੀ ਜਾਨਦਾਰ ਤੇ ਵਧੀਆ ਤਿਆਰ ਹੋਈ ਆ।
ਇਹ ਜ਼ਮੀਨ ਦੇ ਵਿੱਚ ਨਮੀ ਜ਼ਿਆਦੀ ਆ ਤੇ ਠੰਡਕ ਵਾਲੀ ਜ਼ਮੀਨ ਆ, ਤਦ ਕਰਕੇ ਇੱਥੇ ਜਿਸ ਤਰੀਕੇ ਨਾਲ ਇਹਨਾਂ ਦਿਨਾਂ 'ਚ ਪਨੀਰੀ ਤਿਆਰ ਹੋਈ ਆ, ਝੋਨਾ ਵੀ ਇਸੇ ਤਰੀਕੇ ਨਾਲ ਹੁੰਦਾ ਆ। ਇਹ ਦੋ ਵਾਰੀ ਝੋਨਾ ਹੋਣ ਦਾ ਕਾਰਨ ਇਹ ਹੀ ਨਹੀਂ ਇਕੱਲਾ ਕਿ ਮਤਲਬ ਇੱਥੇ ਕੋਈ ਮਨਾਹੀ ਨਹੀਂ ਗੀ ਤਾਂ ਕਰਕੇ, ਇੱਥੋਂ ਦੀ ਜ਼ਮੀਨ ਵੀ ਪਰਫੈਕਟ ਇਹਨੂੰ ਮੰਨਦੀ ਆ, ਠੰਡੀ ਰਹਿੰਦੀ ਆ, ਤਦ ਕਰਕੇ ਏਡਾ ਵਧੀਆ ਝੋਨਾ ਹੁੰਦਾ ਆ। ਤੇ ਇਹ ਹੁਣ ਜਿਹੜੀ ਆ ਖੇਤਾਂ 'ਚ ਅੱਗੇ ਤੁਹਾਨੂੰ ਅਸੀਂ ਵਿਖਾਉਂਦੇ ਆ ਵੀ ਜਿਹੜਾ ਇਹ ਝੋਨਾ ਲੱਗ ਰਿਹਾ ਆ, ਤੇ ਆਪਣੇ ਉੱਥੇ ਜਿੰਨੇ ਚਿਰ ਨੂੰ ਝੋਨਾ ਲਾਉਣਾ ਆ ਉਦੋਂ ਨੂੰ ਇੱਥੇ ਝੋਨਾ ਵੱਢਿਆ ਜਾਣਾ ਤੇ ਆਪਣੇ ਨਾਲ ਪੰਜਾਬ ਦੇ ਨਾਲ ਇਹਨਾਂ ਨੇ ਇੱਕ ਝੋਨਾ ਫੇਰ ਲਾ ਦੇਣਾ ਆ। ਤੇ ਜਿਹੜੀ ਆਲੂਆਂ ਦੀ ਟੈਕਨੀਕ ਆ ਉਹ ਤੁਹਾਨੂੰ ਅੱਗੇ ਅਸੀਂ ਮਸ਼ੀਨਾਂ ਦਿਖਾਉਂਦੇ ਆ ਵੀ ਇਹਨਾਂ ਦਾ ਜਿਹੜਾ ਵਾ ਕੰਮ ਧੰਦਾ ਕਾਰੋਬਾਰ ਇਹ ਕਿਸ ਤਰੀਕੇ ਦਾ ਵਾ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਇੱਥੇ ਰਹਿਣ ਸਹਿਣ ਆ। ਉਹ ਵੇਖੋ ਤੁਸੀਂ ਉੱਧਰ, ਉੱਧਰ ਨੂੰ ਕੈਮਰਾ ਘੁਮਾਇਓ, ਜ਼ੂਮ ਕਰਿਓ, ਉਹ ਗੱਡੀਆਂ ਜਿਹੜੀਆਂ ਆਪਾਂ ਵਾਂਢੇ ਟਿੰਡੇ ਵੇਖਣ ਨੂੰ ਲੈਂਦੇ ਜੇ, ਉਹ ਸਕੋਰਪੀਓ ਨੋਆ ਵਰਗੀਆਂ ਗੱਡੀਆਂ, ਉਹ ਇਹ ਕੰਮ ਦੇ ਵਿੱਚ ਹੀ ਇੱਥੇ ਧੱਕੀ ਧੁੱਕੀ ਫਿਰਦੇ ਆ, ਲੇਬਰਾਂ ਬਹਾਉਂਦੇ ਆ ਵਿੱਚ ਤੇ ਇੱਦਾਂ ਹੀ ਲਈ ਫਿਰਦੇ ਆ। ਤੇ ਇਹ ਗੱਲ ਆ ਕਿ ਮਸ਼ੀਨਰੀ ਦੀ ਟੈਕਨੋਲੋਜੀ ਆਪਾਂ ਕਹਿੰਦੇ ਪੰਜਾਬ ਐਡਵਾਂਸ ਆ, ਪਰ ਪੰਜਾਬ ਨਾਲੋਂ ਵੀ ਜ਼ਿਆਦੀ ਆ। ਇਹਨਾਂ ਦੇ ਕੋਲੇ ਇੱਕ ਇੱਕ ਮਸ਼ੀਨ ਆ ਜਿਹੜੀ ਉਹ ਲੱਖਾਂ ਰੁਪਏ ਦੇ ਵਿੱਚ, ਕਰੋੜਾਂ ਰੁਪਏ ਦੇ ਵਿੱਚ ਆ। ਇੱਕ ਮਸ਼ੀਨ ਇਹ ਦੱਸਦੇ ਪਏ ਵੀ ਉਹਦੇ ਉੱਤੇ ਜਿਹੜਾ ਡਰਾਈਵਰ ਰੱਖਿਆ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਉਹਦੀ ਸੈਲਰੀ ਆ। ਉਹ ਬਾਹਰੋਂ ਇੰਪੋਰਟ ਹੋਈ ਆ ਤੇ ਉਹ ਗੋਰੇ ਇੱਥੇ ਉਹਨੂੰ ਆਪ ਇਹਨਾਂ ਨੂੰ ਟੈਕਨੋਲੋਜੀ ਦੱਸ ਕੇ ਗਏ ਆ ਚਲਾਉਣ ਦੀ, ਕਰਨ ਦੀ। ਇੰਨੀ ਇਹਨਾਂ ਦੀ ਐਡਵਾਂਸ ਟੈਕਨੀਕ ਆ। ਤੇ ਇਹ ਕਾਫੀ ਲੰਬੀ ਚੌੜੀ ਜਿਹੜੀ ਆ ਆਲੂਆਂ ਦੀ ਖੇਤੀ ਕਰਦੇ ਆ। ਉਸ ਤੋਂ ਬਾਅਦ ਇਹ ਦੋ ਵਾਰੀ ਝੋਨਾ ਲਾਉਂਦੇ ਆ ਤੇ ਫੇਰ ਆਲੂ ਬੀਜਦੇ ਆ। ਹਾਂਜੀ, ਅੱਗੇ ਤੁਹਾਨੂੰ ਅਸੀਂ ਦੱਸਦੇ ਆ, ਮਸ਼ੀਨਰੀ ਦੇ ਰੂਬਰੂ ਕਰਾਉਂਦੇ ਆ ਜਿਹੜੀ ਮਸ਼ੀਨਰੀ ਹੈ ਵਿੱਚ। ਹਾਂ, ਜਿਸ ਤਰ੍ਹਾਂ ਆਪਾਂ ਉੱਥੇ ਗੱਲ ਕਰਨ ਦੇ ਸੀਗੇ, ਪਨੀਰੀ ਤੁਹਾਨੂੰ ਦਿਖਾਈ ਸੀ ਵੀ ਝੋਨਾ, ਤੇ ਜਦੋਂ ਨੂੰ ਝੋਨਾ ਅਸੀਂ ਉੱਥੇ ਜੂਨ ਦਸ ਨੂੰ ਲਾਉਣਾ ਸ਼ੁਰੂ ਕਰਨਾ ਆ ਤੇ ਉਹਨੇ ਝੋਨਾ ਤੁਰਨਾ ਆ, ਇਹਨਾਂ ਨੇ ਜੂਨ ਦੇ ਵਿੱਚ ਜੁਲਾਈ ਨੂੰ ਵੱਢ ਕੇ ਤੇ ਦੋਹਰੀ ਵਾਰੀ ਲਾ ਦੇਣਾ ਆ। ਆਹ ਇਹਨਾਂ ਦੇ ਇੱਥੇ ਟਿਊਬਵੈੱਲ ਆ ਜਿਹੜੇ ਡਰੇਨ ਕਰਨ ਵਾਲੇ ਪਾਣੀ ਚਲਾਉਂਦੇ ਆ। ਜ਼ਿਆਦਾਤਰ ਇਹ ਉੱਪਰ ਹੀ ਇਹਨਾਂ ਦੇ ਆ, ਪਾਣੀ ਨੇੜੇ ਹੋਣ ਕਾਰਨ ਇਸ ਤਰ੍ਹਾਂ ਹੀ ਮੋਟਰਾਂ ਲੱਗੀਆਂ, ਉੱਪਰ ਹੀ ਚੱਲੀ ਜਾ ਰਹੀਆਂ। ਕੋਈ ਵੱਡੀ ਇਹਨਾਂ ਦੀ ਕੋਈ ਮੋਟਰਾਂ ਦੀ ਟੈਕਨੋਲੋਜੀ ਨਹੀਂ ਗੀ। ਇਹ ਇਹਨਾਂ ਨੇ ਮਸ਼ੀਨਾਂ ਰੱਖੀਆਂ ਵਾ ਜਿਸ ਤਰ੍ਹਾਂ ਸਪਰੇਅ ਸਪਰੂ ਕਰਦੇ ਆ। ਹੁਣ ਆਪਾਂ ਇਹਨਾਂ ਦੇ ਫਾਰਮ ਤੇ ਆ ਗਏ ਆ ਤੇ ਤੁਹਾਨੂੰ ਦਿਖਾਉਂਦੇ ਆ। ਇੱਧਰ ਆ ਟਰਾਲੇ ਲੱਗੇ ਆ ਜਿਹੜੇ ਆਲੂ ਉਲੂ ਢੋਂਦੇ ਆ। ਇਹ ਵੇਖੋ ਆ ਮਸ਼ੀਨਾਂ ਜਿਹੜੀਆਂ ਵਾ ਹਾਈਡ੍ਰੋਲਿਕ ਟੈਕਨੋਲੋਜੀ ਵਾਲੀਆਂ, ਜਿਹੜੀਆਂ ਆਲੂ ਪੁੱਟਦੀਆਂ ਨੇ। ਇਹ ਮਸ਼ੀਨਾਂ ਨੇ ਜਿਹੜੀਆਂ ਹਾਈਡ੍ਰੋਲਿਕ ਆਲੂ ਪੁੱਟਦੀਆਂ ਨੇ। ਆਹ ਦੇਸੀ ਮਸ਼ੀਨਾਂ ਨੇ ਇੱਧਰ ਜਿਹੜੀਆਂ ਆਲੂ, ਇਹ ਵੀ ਆਲੂ ਪੁੱਟਣ ਦਾ ਕੰਮ ਕਰਦੀਆਂ ਵਾ। ਹੁਣ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਅੱਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਅੰਦਰ ਜਾਵਾਂਗੇ ਫਾਰਮ ਦੇ, ਵੀ ਕਿਹੜੀ ਕਿਹੜੀ ਮਸ਼ੀਨਰੀ ਕੀ ਕੀ ਕੰਮ ਕਰਦੀ ਆ। ਆ ਇਹਨਾਂ ਦੇ ਛੋਟੇ ਛੋਟੇ ਜਿਹੇ ਟਰੈਕਟਰ ਖਲੋਤੇ ਆ, ਲਗਭਗ ਸੌ ਹਾਰਸ ਪਾਵਰ ਦੇ ਟਰੈਕਟਰ ਆਏ, ਕਿਉਂਕਿ ਇੱਥੇ ਇਹਨਾਂ ਦੀ ਖੇਤੀ ਮੁਤਾਬਕ ਛੋਟੇ ਟਰੈਕਟਰ ਦਾ ਕੰਮ ਕੋਈ ਨਹੀਂਗਾ। ਇਹ ਹਿਸਾਬ ਹਿਸਾਬ ਲਾ ਲਈਏ ਕਿ ਟੈਂਕੀ ਆ। ਇਸ ਟਾਈਮ ਇਹਨਾਂ ਨੂੰ ਪਿਛਲੇ ਟਾਇਰ ਜਿਹੜੇ ਆ, ਇਹ ਆਲੂਆਂ ਦੀ ਖੇਤੀ ਦਾ ਕਰਕੇ ਛੋਟੇ ਚੜਾਏ ਆ। ਇਹ ਨੱਬੇ ਐਚ ਪੀ ਦੇ ਆ, ਇਹ ਵੀ ਨੱਬੇ ਐਚ ਪੀ ਆ। ਇਹਦੇ ਨਾਲ ਜਿਹੜਾ ਖਲੋਤਾ ਵਾ ਉਹ ਵੀ ਫਾਰਮ ਟਰੈਕ ਦਾ ਨੱਬੇ ਐਚ ਪੀ ਆ।
ਇਹ ਵਾਲਾ ਜਿਹੜਾ ਵਾ ਇਹ ਪੈਂਹਠ ਐਚ ਪੀ ਆ। ਤੇ ਉਧਰ ਦੋ ਵਗ ਰਹੇ ਆ ਟਰੈਕਟਰ ਝੋਨੇ ਦੇ ਕੱਦੂ ਕਰਨ ਨੂੰ, ਇੱਕ ਤਿਆਰੀ ਕਰ ਰਿਹਾ ਆ, ਇੱਕ ਪਰੇ ਜਿਹੜਾ ਵਾ ਕੰਪਿਊਟਰ ਕਿਰਾਇਆ ਮਾਰ ਰਿਹਾ ਵਾ। ਇੱਧਰ ਜਿਹੜਾ ਪਛੇਤੇ ਆਲੂਆਂ ਦੀ ਖੇਤੀ ਹੋ ਰਹੀ, ਉਹ ਪਟਾਈ ਹੋ ਰਹੀ ਆ ਤੇ ਭਰਾਈ ਹੋ ਕੇ ਤੇ ਲਦਾਈ ਹੋ ਰਹੀ ਆ ਗੱਡੀਆਂ ਦੇ। ਇੱਧਰ ਆ ਜਾਓ ਫਾਰਮ ਦੇ ਅੰਦਰ। ਇਹ ਗਾੜੀ ਇੱਕ ਹੋਰ ਟਰੈਕਟਰ ਖੜਾ ਹੈ ਸੱਤ ਸੌ ਪਚਵੰਜਾ, ਇਹ ਵੀ ਪਚੱਤਰ ਕੁ ਹਾਰਸ ਪਾਵਰ ਹੈ ਮਹਿੰਦਰਾ ਦਾ। ਤੇ ਜ਼ਿਆਦਾਤਰ ਇਹ ਟਰੈਕਟਰ ਮੀਡੀਅਮ ਮਸ਼ੀਨਾਂ ਨੂੰ ਚਲਾਉਂਦੇ, ਜਿਹੜੇ ਨੱਬੇ ਐਚ ਪੀ ਵਾਲੇ ਉਹ ਵੱਡੀਆਂ ਮਸ਼ੀਨਾਂ ਨੂੰ ਚਲਾਉਂਦੇ ਆ। ਇਹ ਇਹਨਾਂ ਦੇ ਫੋਰਮੈਨ ਵੀ ਆ। ਹਮਾਰ ਇੱਕ ਵਾਰੀ ਕੈਮਰਾ ਇਹਨੂੰ। ਹਾਂ, ਇਹ ਤੁਸੀਂ ਚਲਾਉਂਦੇ ਇਹਨਾਂ ਨੂੰ? ਹਾਂ, ਇਹ ਚਲਾਉਂਦੇ ਇਹਨਾਂ ਨੂੰ। ਆ ਜਾਓ। ਆ ਇੱਧਰ ਇਹਨਾਂ ਦੇ ਫੋਰਮੈਨ ਜਿਹੜੇ ਕੰਮ ਕਰਦੇ ਆ, ਉਹਨਾਂ ਦਾ ਇੱਧਰ ਰਹਿਣ ਬਸੇਰਾ ਆ। ਤੇ ਤੁਸੀਂ ਮਸ਼ੀਨਾਂ ਚਲਾਉਂਦੇ ਜੇ? ਹਾਂ, ਅੱਛਾ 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 ਤੁਸੀਂ ਚਲਾਉਂਦੇ ਆ। ਇਹ ਜਿਹੜੀ ਸਾਰੀ ਆ ਆਲੂਆਂ ਦੇ ਵਿੱਚ ਡ੍ਰਿਪ ਸਿਸਟਮ ਹੁੰਦਾ ਆ, ਇਹ ਪਾਣੀ ਨਹੀਂ ਲਾਉਂਦੇ। ਜਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਪਾਣੀ ਲਾਉਂਦੇ ਆ ਖੇਤੀ ਨੂੰ ਆਲੂਆਂ ਦੀ ਨੂੰ, ਇਹ ਇਸ ਤਰ੍ਹਾਂ ਨਹੀਂ ਕਰਦੇ। ਇਹ ਜਿਹੜਾ ਵਾ ਡ੍ਰਿਪ ਸਿਸਟਮ ਦੇ ਨਾਲ ਆਲੂ ਪਾਲਦੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਆਪਣੇ ਹੱਥ ਜਿੱਡਾ ਅੱਧਾ ਕਿਲੋ ਦਾ ਆਲੂ ਸੀਗਾ ਛੇ ਇੰਚੀ ਦਾ, ਉਹਨੂੰ ਇਹ ਆਲੂ ਨਹੀਂ ਗਿਣਦੇ। ਇਹ ਕਹਿੰਦੇ ਕਿ ਸਾਡੇ ਇੱਕ ਇੱਕ ਕਿਲੋ ਦਾ ਆਲੂ ਹੁੰਦਾ ਆ। ਉਹਦੀ ਹੋਣ ਦੀ ਵਜ੍ਹਾ ਇੱਕ ਤੇ ਮਿੱਟੀ 'ਚ ਨਮੀ ਜ਼ਿਆਦੀ ਆ, ਇਹਨਾਂ ਦੇ ਪਾਣੀ ਉੱਪਰ ਹੀ ਆ, ਔਰ ਦੂਸਰਾ ਇਹ ਡ੍ਰਿਪ ਸਿਸਟਮ ਦੇ ਨਾਲ ਖੇਤੀ ਕਰਦੇ ਆ। ਜਿਸ ਤਰ੍ਹਾਂ ਆਪਣੇ ਆਸਟ੍ਰੇਲੀਆ, ਕੈਨੇਡਾ ਵਗੈਰਾ 'ਚ ਹੁੰਦਾ ਨਾ, ਉਹ ਸਿਸਟਮ ਆ ਇੱਥੇ। ਬਹੁਤ ਹਾਈ ਟੈਕਨੋਲੋਜੀ ਜਿਹੜੀ ਆਪਣੇ ਅਜੇ ਪੰਜਾਬ ਦੇ ਵਿੱਚ ਵੀਹ ਸਾਲ ਬਾਅਦ ਆਏਗੀ ਨਾ। ਆਪਾਂ ਕਹਿੰਦੇ ਆ ਕਿ ਯੂਪੀ ਲੇਟ ਵਾ ਸਾਡੇ ਨੂੰ, ਪਰ ਇੱਥੇ ਆਣ ਕੇ ਵੇਖੋ ਆਪਣੇ ਆ ਭੂਆ ਜੀ ਦੇ ਬੇਟੇ ਕੋਲੇ, ਇਹਨਾਂ ਨੇ ਐਡਵਾਂਸ ਕੀਤੀ ਪਈ ਆ, ਜਿਸ ਤਰ੍ਹਾਂ ਬਾਹਰ ਦੀ ਟੈਕਨੋਲੋਜੀ ਆ। ਲਾਸਟ ਤੇ ਅਸੀਂ ਤੁਹਾਨੂੰ ਵਿਖਾਵਾਂਗੇ ਕਿ ਬਾਹਰੋਂ ਇੱਕ ਬ੍ਰਾਜ਼ੀਲ ਤੋਂ ਇਹਨਾਂ ਨੇ ਮਸ਼ੀਨ ਐਕਸਪੋਰਟ ਕਰਾਈ, ਉਹਦੇ ਵਾਸਤੇ ਸਪੈਸ਼ਲ ਗੋਰੇ ਇਹਨਾਂ ਨੂੰ ਆਏ ਆ ਚਲਾਉਣ ਨੂੰ, ਦੱਸਣ ਗਏ। ਆਹ ਵੇਖੋ ਮਸ਼ੀਨਾਂ। ਇਹ ਦੱਸਿਓ ਧਰਮਵੀਰ ਜੀ, ਇਹ ਮਸ਼ੀਨ ਕਿਹੜੀ ਕੀ ਕੰਮ ਕਰਦੀ ਹੈ? ਇਹ ਜਿਹੜੀ ਮਸ਼ੀਨ ਆ, ਇਹ ਜਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਰੂਟਾਵੀਟਰ ਮਾਰਦੇ ਨਾ ਕਹਿ ਲੈਂਦੇ ਆ, ਇਹ ਹਾਈਡ੍ਰੋਲਿਕ ਮਸ਼ੀਨ ਆ। ਇਹਨੂੰ ਘੱਟੋ ਘੱਟ ਸੌ ਐਚ ਪੀ ਦਾ ਟਰੈਕਟਰ ਚਲਾਉਂਦਾ ਆ। ਇਹਦੇ ਥੱਲੇ ਜਿਹੜੀਆਂ ਛੁਰੀਆਂ ਜਿਹੀਆਂ ਲੱਗੀਆਂ, ਇਹ ਬਹੁਤ ਡੂੰਘਾਈ ਦੇ ਵਿੱਚ ਜ਼ਮੀਨ ਨੂੰ ਪੋਲਾ ਕਰਦੀ ਆ। ਤੇ ਜਿਸ ਤਰ੍ਹਾਂ ਰੂਟਰ ਆਪਾਂ ਰੂਟਾਵੇਟਰ ਵਾਹੁੰਦੇ ਉਹਦੇ ਵਰਗੋਂ ਵਗਦੀ ਆ। ਇਹਨੂੰ ਪਿੱਛੇ ਨੂੰ ਇਹਦੀ ਲੈ ਆਓ ਵੀ ਇਹ ਕਿੰਨੀ ਲੰਬੀ ਚੌੜੀ ਹੈਵੀ ਮਸ਼ੀਨ ਆ। ਇਹਨੂੰ ਕੋਈ ਆਪਣੇ ਜਿੱਡੇ ਕੁ ਆਪਾਂ ਸਮਝਦੇ ਪੰਜਾਬ ਦੇ ਸੱਠ ਸੱਤਰ ਐਚ ਪੀ ਵਾਲਾ ਤਾਂ ਟਰੈਕਟਰ ਇਹਨੂੰ ਚੁੱਕ ਹੀ ਨਹੀਂ ਸਕਦਾ। ਇਹਦਾ ਕੁਇੰਟਲਾਂ 'ਚ ਨਹੀਂ, ਟੰਨਾਂ 'ਚ ਵਜਨ ਆ। ਇਸ ਤੋਂ ਬਾਅਦ ਆਹ ਜਿਹੜੀਆਂ ਵਾ ਹਾਈਡ੍ਰੋਲਿਕ ਮਸ਼ੀਨਾਂ, ਇੱਕ ਦੋ ਤਿੰਨ, ਇਹ ਆਲੂਆਂ ਦੀ ਲਵਾਈ ਵਾਲੀਆਂ ਵਾ। ਇਹ ਪਿੱਛੇ ਇਹਨਾਂ ਦੇ ਰੇਂਜਰ ਲੱਗੇ ਆ, ਇਹ ਜਿਹੜੇ ਸਿਆੜ ਮਾਰਦੀਆਂ ਤੇ ਆਲੂ ਲਾਉਂਦੀਆਂ ਆ।
ਇੱਥੇ ਇੱਕ, ਦੋ, ਤਿੰਨ, ਇੱਕ ਉਧਰ ਲੱਗੀ ਆ, ਚਾਰ ਮਸ਼ੀਨਾਂ ਆ ਇਹ ਜਿਹੜੀਆਂ ਇਹ ਆਲੂ ਲਾਉਂਦੀਆਂ ਵਾ। ਤੇ ਇਹ ਆਲੂਆਂ ਦੇ ਉੱਪਰ ਜਿਹੜੀ ਸਪਰੇਅ ਵਗੈਰਾ ਕਰਦੇ ਆ। ਇਹ ਬਾਗਬਾਨੀ ਟਰੈਕਟਰ ਵਾਂਗੂ ਛੋਟੇ ਟਰੈਕਟਰ ਵੀ ਇਹਨਾਂ ਕੋਲੇ, ਉਹ ਇਹਨਾਂ ਦੇ ਨਾਲ ਇਹ ਇਹ ਸਿੱਧੀਆਂ ਹੀ ਛੋਟੇ ਟਰੈਕਟਰ ਦੇ ਨਾਲ, ਜਿਸ ਤਰ੍ਹਾਂ ਬਾਗਬਾਨੀ 'ਚ ਵਰਤਦੇ ਆਪਾਂ ਕੋਈ ਵੀਹ ਪੱਚੀ ਐਚ ਪੀ, ਉਹਦੇ ਨਾਲ ਇਹ ਆਲੂਆਂ ਦੀਆਂ ਖੇਲਾਂ ਦੇ ਉੱਤੇ ਸਪਰੇਅ ਕਰਦੇ ਆ। ਕਿਉਂਕਿ ਜਿਹੜੀ ਪੰਜਾਹ ਪੰਜਾਹ ਸੱਠ ਸੱਠ ਲੇਬਰ ਦੇ ਬੰਦਿਆਂ ਨੇ ਕੰਮ ਕਰਨਾ ਆ, ਉਹ ਇੱਕ ਹੀ ਮਸ਼ੀਨਰੀ ਕਰ ਜਾਂਦੀ ਆ। ਤੇ ਆਲੂ ਇਹ ਥੋੜੇ ਬਾਲੇ ਨਹੀਂ, ਸੈਂਕੜਿਆਂ ਦੇ ਵਿੱਚ ਲਾਉਂਦੇ ਆ। ਤੇ ਟਰੈਕਟਰ ਆਪਾਂ ਤੁਹਾਨੂੰ ਦਿਖਾਤੇ ਇਹਨਾਂ ਦੇ, ਮਸ਼ੀਨਰੀ ਜਿਹੜੀ ਆ ਆਲੂਆਂ ਦਾ ਖੇਤੀ ਕਰਦੀ ਆ ਉਹ ਦਿਖਾਤੀ ਆ, ਤੇ ਜਿਹੜੇ ਤਰੀਕੇ ਨਾਲ ਡ੍ਰਿਪ ਸਿਸਟਮ ਬਣਾਉਂਦੇ ਆ ਉਹ ਵੀ ਤੁਹਾਨੂੰ ਰੂਬਰੂ ਕਰਾਤਾ ਵਾ, ਦਿਖਾਤਾ ਵਾ। ਤੇ ਪਾਣੀ ਇੱਥੇ ਬਿਲਕੁਲ ਉੱਤੇ ਆ, ਜਿਹਦੇ ਕਾਰਨ ਇੱਥੇ ਕੋਈ ਮੱਛੀ ਮੋਟਰਾਂ ਦੂਜਾ ਤੀਜਾ ਨਹੀਂਗਾ। ਇਹਨਾਂ ਦੇ ਇੱਕ ਟਰਾਂਸਫਾਰਮ ਉੱਤੇ ਮੋਟਰਾਂ ਉੱਪਰ ਹੀ ਜ਼ਮੀਨ ਦੇ ਉੱਪਰ ਹੀ ਪਈਆਂ ਚੱਲ ਰਹੀਆਂ ਵਾ। ਤੇ ਜਿਹੜੇ ਪਾਣੀ ਵਾਲੇ ਨਲਕੇ ਘਰਾਂ 'ਚ ਲੱਗੇ ਆ, ਉਹਦੀ ਸਿਰਫ ਇੱਕ ਗਿੱਠ ਜਿੱਡਾ ਤੁਹਾਨੂੰ ਹੱਥ ਦੇ ਉੱਤੇ ਆਲੂ ਰੱਖ ਕੇ ਵਿਖਾਇਆ ਸੀ, ਓਡੀ ਇੱਕ ਮਸ਼ੀਨ ਆ ਜਿਹੜੀ ਉਹ ਮਤਲਬ ਆਪਣੀ ਇੱਕ ਡੇਢ ਐਚ ਪੀ ਜਿਹੜੀ ਮੋਟਰ ਘਰਾਂ 'ਚ ਪਾਣੀ ਵਾਲੀ ਲੱਗੀ ਹੁੰਦੀ, ਉਸ ਤਰ੍ਹਾਂ ਉਹ ਪਾਣੀ ਕੱਢਦਾ ਆ। ਤੇ ਉਹਦੇ ਨਾਲ ਹੀ ਇਹਨਾਂ ਨੇ ਉਹ ਟੁੱਲੂ ਪੰਪ ਲਾਏ ਆ ਜਿਹੜੇ ਪਾਣੀ ਦਿੰਦੇ ਆ। ਤੇ ਆ ਇਹਨਾਂ ਦੇ ਟਰਾਲੇ ਆਪਣੇ ਪੰਜਾਬ ਵਰਗੂ ਹੈਵੀ ਹੈਵੀ ਬਣਾਏ ਆ, ਇਹ ਆਲੂਆਂ ਦੀ ਲੋਡਿੰਗ ਕਰਦੇ ਆ। ਤੇ ਕਮਾਦ ਨੂੰ ਇਹ ਪਹਿਲਾਂ ਟਿਪਲਰ ਵਗੈਰਾ ਯੂਜ਼ ਕਰਦੇ ਸੀਗੇ। ਹੋਰ ਵੀਰ ਜੀ ਕੀ ਹਾਲ ਜੀ? ਠੀਕ ਠਾਕ ਜੀ? ਹਾਂ, ਹੋਰ ਠੀਕ ਠਾਕ?
ਹਾਂਜੀ ਵੀ।
ਹਾਂ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਆਲੂਆਂ ਦੀ ਪਟਾਈ ਹੋ ਰਹੀ ਆ। ਆ ਵੇਖੋ, ਆ ਜਿਹੜੇ ਪਹਿਲਾਂ ਆਪਾਂ ਦੱਸਿਆ ਸੀਗਾ, ਇਹ ਪੁੱਟ ਰਹੇ ਆ। ਆ ਲੇਬਰ ਜਿਹੜੀ ਆਲੂ ਚੁਣ ਕੇ ਇਹਦੇ ਬੋਰਿਆਂ ਦੇ ਵਿੱਚ ਭਰ ਰਹੀ ਆ। ਤੇ ਇਹ ਮਸ਼ੀਨ ਆ ਜਿਹੜੀ ਇਹ ਆਲੂਆਂ ਦੀ ਪਟਾਈ ਕਰ ਰਹੀ ਆ। ਇਹ ਇਹ ਜਿਹੜੀ ਦੇਸੀ ਮਸ਼ੀਨ ਆ ਇਹ ਉਹ ਆ। ਇੱਕ ਉੱਥੇ ਤੁਹਾਨੂੰ ਹਾਈਡ੍ਰੋਲਿਕ ਮਸ਼ੀਨ ਫਾਰਮ ਤੇ ਪਈ ਵਿਖਾਈ ਸੀ ਆਲੂ ਪੁੱਟਣ ਵਾਲੀ, ਇੱਕ ਇਹ ਆ। ਇਹ ਛੋਟੇ ਮੋਟੇ ਜਿਹੜੇ ਪੰਜ ਸੱਤ ਏਕੜ ਦੇ ਜਿਹੜੇ ਇਹਨਾਂ ਦੇ ਖੇਤ ਆ ਨਾ, ਉਹਨਾਂ ਦੇ ਵਿੱਚ ਇਸ ਤਰੀਕੇ ਨਾਲ ਆਲੂ ਪੁੱਟਦੀ। ਇੱਧਰ ਪਿੱਛੇ ਆ ਜਾਓ, ਇਸ ਤਰ੍ਹਾਂ ਆਲੂ ਪੁੱਟਦੀ ਆ। ਤੇ ਹੁਣ ਇਹਨਾਂ ਨੇ ਉਹ ਹਾਈਡ੍ਰੋਲਿਕ ਵਾਲੀ ਮਸ਼ੀਨ ਤੋਂ ਵੀ ਇੱਕ ਐਡਵਾਂਸ ਬ੍ਰਾਜ਼ੀਲ ਤੋਂ ਮਸ਼ੀਨ ਜਿਹੜੀ ਮੰਗਵਾਈ ਆ ਨਾ, ਉਹ ਆ ਵੇ ਅਸੀਂ ਤੁਹਾਨੂੰ ਹੁਣ ਦਿਖਾਉਣ ਲੱਗੇ ਆ। ਇਹਦਾ ਜਿਹੜਾ ਡਰਾਈਵਰ ਆ ਉਹ ਸੱਠ ਤੋਂ ਪੈਂਹਠ ਹਜ਼ਾਰ ਰੁਪਇਆ ਉਹਦੀ ਸੈਲਰੀ ਆ, ਉਹਨੂੰ ਜਿਹੜਾ ਚਲਾਉਂਦਾ ਆ। ਤੇ ਉਹ ਆਲੂ ਪੁੱਟਦੀ ਆ, ਉਹ ਸਿੱਧਾ ਹੀ, ਮਤਲਬ ਕਿ ਉਹਨੂੰ ਲੇਬਰ ਦੀ ਚੁਣਵਾਈ ਨਹੀਂ, ਇਹਨੂੰ ਇਹਨੂੰ ਕੋਈ ਨਹੀਂ ਲੇਬਰ ਦੀ ਚੁਣਵਾਈ ਦੀ ਲੋੜ। ਇਹ ਸਿੱਧੀ ਆਪਣੇ ਵਿੱਚ ਹੀ ਆਲੂ ਜਿਹੜੇ ਪੁੱਟ ਕੇ ਤੇ ਮਿੱਟੀ ਤੋਂ ਪਾਸੇ ਕਰਕੇ ਛਾਂਟ ਕੇ ਸਟੋਰ ਕਰ ਲੈਂਦੀ ਤੇ ਸਿੱਧੇ ਟਰੱਕ 'ਚ ਹੀ ਪਾਉਂਦੀ ਆ। ਇਹਦੇ ਵਿੱਚ ਲੇਬਰ ਦੀ ਕੋਈ ਲੋੜ ਨਹੀਂ ਗੀ, ਭਰਾਈ ਦੀ ਕੋਈ ਲੋੜ ਨਹੀਂ ਗੀ। ਇਹ ਆਪਣੇ ਅੰਦਰ ਹੀ ਸਟੋਰੇਜ ਕਰਦੀ ਆ ਤੇ ਜਦੋਂ ਟੈਂਕ ਭਰ ਜਾਂਦਾ ਹੈ ਇਹਦਾ ਮਸ਼ੀਨ ਦਾ, ਉਦੋਂ ਇਹ ਸਿੱਧੀ ਟਰੱਕ ਦੇ ਵਿੱਚ ਲੋਡ ਕਰਦੀ ਆ। ਇਹ ਦੋਸਤੋ ਦੋ ਤੋਂ ਢਾਈ ਕਰੋੜ ਦੀ ਇਹ ਮਸ਼ੀਨ ਆ,
ਸਾਢੇ ਤਿੰਨ ਕਰੋੜ ਦੀ, ਸਾਢੇ ਤਿੰਨ ਕਰੋੜ।
ਸਾਢੇ ਤਿੰਨ ਕਰੋੜ ਦੀ। ਹਾਂ, ਇਹ ਡੇਢ ਕਰੋੜ ਰੁਪਏ ਦਾ ਟਰੈਕਟਰ ਆ ਇੰਡੀਆ ਆਣ ਕੇ। ਇਸ ਟਾਈਮ ਇੰਡੀਆ 'ਚ ਖਲੋਤਾ ਤੇ ਇੰਡੀਆ ਦੇ ਹਿਸਾਬ ਨਾਲ ਆਪਾਂ ਪੈਸਿਆਂ ਦੀ ਗੱਲ ਕਰਾਂਗੇ।